ਆਪਾਂ ਮਾਈਟੀ ਵਰਲਡ ਸਕੂਲ ਦੇ ਬੱਚੇ, ਉਹ ਦਸਤਾਰ ਮੁਕਾਬਲੇ ਹੋਣਗੇ ਅਤੇ ਭਾਈ ਜਤਿੰਦਰ ਸਿੰਘ ਪਾਸੋਂ ਉਹਨਾਂ ਦੇ ਵਿਚਾਰ ਸੁਣਾਂਗੇ। Journey tour channel ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸਤਾਰ ਮੁਕਾਬਲੇ ਤੇ ਜਿਹੜੇ ਬੱਚਿਆਂ ਨੇ ਭਾਗ ਲੈਣਾ ਆ, ਉਹ ਕਿਰਪਾ ਕਰਕੇ ਪਿਛਲੇ ਪਹਿਲੇ 1 ਨੰਬਰ ਹਾਲ ਦੇ ਵਿੱਚ ਸਰਦਾਰ ਜਤਿੰਦਰ ਸਿੰਘ ਜੀ ਵੇਟ ਕਰ ਰਹੇ ਨੇ, ਉਹਨਾਂ ਨੂੰ ਰਿਪੋਰਟ ਕਰੋ ਪਲੀਜ਼ ਕਿਰਪਾ ਕਰਕੇ। ਜਿਹੜੇ ਬੱਚਿਆਂ ਨੇ ਦਸਤਾਰ ਮੁਕਾਬਲੇ ਵਿੱਚ ਭਾਗ ਲੈਣਾ ਹੈ ਤੇ ਉਚੇਚੇ ਤੌਰ ਦੇ ਉੱਤੇ ਦਸਤਾਰ ਮੁਕਾਬਲੇ ਵਿੱਚ ਭਾਗ ਲੈਣ ਵਾਸਤੇ ਆਏ ਨੇ, ਉਹਨਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਉਹ 1 ਨੰਬਰ ਹਾਲ ਦੇ ਵਿੱਚ ਸਰਦਾਰ ਜਤਿੰਦਰ ਸਿੰਘ ਜੀ ਨੂੰ ਰਿਪੋਰਟ।
ਬੱਚੇ ਜੋ ਦਸਤਾਰਾਂ ਬੰਨ੍ਹ ਰਹੇ ਹਨ, ਇਹ ਦਸਤਾਰਾਂ ਦੀ ਸੇਵਾ ਸਾਡੇ ਵੀਰ ਜੀ ਲੈ ਰਹੇ ਹਨ, ਰਾਜਸਥਾਨ ਵਾਲੇ।
ਦਾ ਪਾਠ ਸੁਣਾਉਣਾ ਹੈ। ਇਹ ਬੱਚੇ ਨੂੰ ਅੱਗੇ ਕਿਰਪਾ ਕਰਕੇ ਕਰ ਦਿਓ। ਵੈਸੇ ਤੇ ਜਿਹੜਾ ਬੱਚਾ ਸਿਰ ਦੇ ਉੱਤੇ ਦਸਤਾਰ ਸਜਾ ਲਏ ਤੇ ਇਸ ਤੋਂ ਵੱਡਾ ਹੋਰ ਕੋਈ ਇਨਾਮ ਦੁਨੀਆ ਤੇ ਹੋ ਨਹੀਂ ਸਕਦਾ, ਪਰ ਫਿਰ ਵੀ ਰਸਮਾਂ ਬਣੀਆਂ ਹੋਈਆਂ ਨੇ, ਉਸ ਰਸਮ ਦੇ ਵਿੱਚੋਂ ਨਿਕਲਣਾ ਪੈਂਦਾ ਹੈ ਤੇ ਜਿਹੜੇ ਬੱਚੇ ਨੇ ਇਹਨਾਂ ਨੂੰ ਦਸਤਾਰ ਸਜਾਉਣ ਕਰਕੇ ਸਨਮਾਨ ਦਿੱਤਾ ਜਾਣਾ ਹੈ। ਸਰਦਾਰ ਜਤਿੰਦਰ ਸਿੰਘ ਨੂੰ ਬੇਨਤੀ ਕਰਾਂਗਾ, ਉਹ ਵੀ ਕਿਰਪਾ ਕਰਕੇ ਸਟੇਜ ਤੇ ਆ ਜਾਣ। ਆ ਜਾਓ, ਆ ਜਾਓ। ਬੋਲੇ ਸੋ ਨਿਹਾਲ।
ਠੀਕ ਹੈ ਜੀ। ਸੁਣਾ ਦਿਓ ਪਾਠ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਤਾਤੀ ਵਾਉ ਨ ਲੱਗਈ, ਪਾਰਬ੍ਰਹਮ ਸਰਣਾਈ। ਚੌਗਿਰਦ ਹਮਾਰੇ ਨਾਨਕਾ, ਦੁਖ ਲਗੇ ਨਾ ਪਾਈ।
ਠੀਕ ਹੈ ਬੇਟਾ, ਫਤਿਹ।
ਇੱਧਰ ਧਿਆਨ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸੰਗਤ ਦੇ ਵਿੱਚੋਂ ਅਜੇ ਵੀ ਆਵਾਜ਼ ਨਹੀਂ ਆਈ, ਕਿਉਂਕਿ ਜਿੰਨੇ ਅਸੀਂ ਬੈਠੇ ਹਾਂ, ਜੇ ਤੇ ਵਾਕਈ ਇਸ ਗੱਲ ਦਾ ਅਹਿਸਾਸ ਹੈ ਕਿ ਇਹ ਸਾਰਾ ਜੋ ਮਾਈਟੀ ਖਾਲਸਾ ਵਰਲਡ ਸਕੂਲ ਵੱਲੋਂ ਪ੍ਰੋਗਰਾਮ ਕੀਤਾ ਗਿਆ ਹੈ, ਸਾਡੇ ਬੱਚਿਆਂ ਨੇ ਹੀ ਸਾਨੂੰ ਸਾਡੇ ਪੁਰਖਿਆਂ ਦੀਆਂ, ਸਾਡੇ ਇਤਿਹਾਸ ਦੀਆਂ ਬਾਤਾਂ ਸੁਣਾ ਕੇ ਗੁਰੂ ਚਰਨਾਂ ਨਾਲ ਜੋੜਿਆ। ਫਿਰ ਮਨ ਦੀ ਇਕਾਗਰਤਾ ਦੇ ਨਾਲ ਫਤਿਹ ਨਾਲ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੂੰਜਾਂ ਵਾਂਗ ਕੁਰਲਾ ਕੇ ਅੱਜ ਲੋਕੀ ਐਵੇਂ ਨਹੀਂ ਦਸ਼ਮੇਸ਼ ਨੂੰ ਯਾਦ ਕਰਦੇ। ਉਹਦੀ ਅਰਜ਼ ਅਪੀਲ ਸੀ ਰੱਬ ਦੇ ਅੱਗੇ, ਮੇਰੀ ਮਾਲਕਾ ਪੂਰੀ ਫਰਿਆਦ ਕਰ ਦੇ, ਮੇਰਾ ਪਿਤਾ ਲੈ ਲੈ, ਮੇਰੇ ਪੁੱਤ ਲੈ ਲੈ, ਮੇਰਾ ਵਸਦਾ ਘਰ ਬਰਬਾਦ ਕਰ ਦੇ। ਚੁਣ ਲੈ ਨਹੁੰਆਂ ਦੇ ਨਾਲ ਪਰਿਵਾਰ ਮੇਰਾ ਹੈ, ਪਰ ਖਾਲਸਾ ਪੰਥ ਆਬਾਦ ਕਰ ਦੇ। ਇਹ ਜੋ ਖਾਲਸਾ ਪੰਥ ਦੀ ਆਬਾਦ ਹੋਣ ਦੀ ਸਤਿਗੁਰੂ ਜੀ ਨੇ ਉਸ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਸੀ, ਉਸੇ ਖਾਲਸਾ ਪੰਥ ਦੀ ਫੁਲਵਾੜੀ ਦੇ ਰੂਪ ਵਿੱਚ ਅਸੀਂ ਇੱਥੇ ਸਜ ਬੈਠੇ ਹਾਂ। ਤੇ ਬੜੇ ਚਿਰ ਤੋਂ, ਕਿਉਂਕਿ ਸਵੇਰ ਤੋਂ ਹੀ ਇਹ ਪ੍ਰੋਗਰਾਮ ਚੱਲ ਰਿਹਾ ਹੈ, ਆਪ ਸਭ ਸੰਗਤਾਂ ਵੀ, ਪਰ ਇੱਕ ਗੱਲ ਦਾ ਤੁਸੀਂ ਇੱਥੇ ਜ਼ਰੂਰ ਧਿਆਨ ਦਿੱਤਾ ਹੋਵੇਗਾ ਕਿ ਅਸੀਂ ਬੱਚਿਆਂ ਦੇ ਉੱਤੇ ਵਾਰ-ਵਾਰ ਇਹ ਗੱਲ ਕਹਿੰਦੇ ਹਾਂ ਵੀ ਬੱਚੇ ਗੁਰਦੁਆਰੇ ਨਹੀਂ ਜਾਂਦੇ, ਬੱਚੇ ਧਾਰਮਿਕ ਸਮਾਗਮਾਂ ਵਿੱਚ ਨਹੀਂ ਬੈਠਦੇ। ਪਰ ਜੇ ਥੋੜ੍ਹੀ ਜਿਹੀ ਅਸੀਂ ਇਹਨਾਂ ਦੀ ਹਰਕਤ ਨਜ਼ਰਅੰਦਾਜ਼ ਕਰ ਦਈਏ, ਪਰ ਵੇਖੋ ਕਿੰਨੇ ਪਿਆਰ ਦੇ ਨਾਲ ਤੇ ਕਿੰਨੇ ਸਜ ਕੇ ਸਾਹਿਬਜ਼ਾਦਿਆਂ ਦੇ ਵਾਂਗ ਸਾਡੇ ਬੱਚੇ ਸਾਡੇ ਵਿੱਚ ਉਹਨਾਂ ਸਾਹਿਬਜ਼ਾਦਿਆਂ ਦਾ ਰੂਪ ਬਣ ਕੇ ਸਜੇ ਹੋਏ। ਇਹ ਸਾਰਾ ਜਿਹੜਾ ਕਾਰਜ ਹੈ, ਇਹ ਮਾਈਟੀ ਖਾਲਸਾ ਵਰਲਡ ਸਕੂਲ ਦੀ ਟੀਮ ਦੇ ਉੱਤੇ ਜਾਂਦਾ ਹੈ, ਕਿਉਂਕਿ ਮੈਂ ਇੱਕ ਨਿੱਕੀ ਜਿਹੀ ਘਟਨਾ ਸਾਂਝੀ ਕਰਨੀ ਹੈ। ਗਨੀ ਖਾਨ, ਨਬੀ ਖਾਨ, ਤਿੰਨਾਂ ਦਾ ਨਾਂ ਸਭਨਾਂ ਨੂੰ ਯਾਦ ਹੈ, ਬੀਬੀ ਉਮਰੀ ਦੇ ਪੁੱਤਰ ਸਨ। ਤੇ ਜਦੋਂ ਇਹਨਾਂ ਵੱਲੋਂ ਧੰਨ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਪਲੰਘੇ ਦੇ ਉੱਤੇ ਬਿਠਾ ਕੇ, ਉੱਚ ਦਾ ਪੀਰ ਬਣਾ ਕੇ ਮਾਛੀਵਾੜੇ ਦੇ ਜੰਗਲ ਦੇ ਵਿੱਚੋਂ ਲੈ ਕੇ ਗਏ ਨੇ। ਇਹਨਾਂ ਦੇ ਨਾਲ ਪੰਜ ਪੀਰ ਨੇ, ਤਿੰਨ ਗੁਰੂ ਮਹਾਰਾਜ ਜੀ ਦੇ ਸਿੱਖ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਹੈ। ਦੋ ਇਹ ਸਿੱਖ ਨੇ, ਭਾਈ ਗਨੀ ਖਾਨ ਤੇ ਨਬੀ ਖਾਨ। ਜਦੋਂ ਸਤਿਗੁਰੂ ਜੀ ਨੂੰ ਇਹ ਛੱਡ ਕੇ ਤੁਰਨ ਲੱਗੇ ਨੇ ਵਾਪਸ, ਤੇ ਮਾਲਕ ਜੀ ਨੇ ਇੱਕ ਤੇ ਇਹਨਾਂ ਦਾ ਜਿਹੜਾ ਪਲੰਘਾ ਸੀ ਉਹ ਇਹਨਾਂ ਨੂੰ ਵਾਪਸ ਮੋੜਿਆ, ਦੂਜਾ ਇੱਕ ਹੁਕਮਨਾਮਾ ਲਿਖ ਕੇ ਦਿੱਤਾ। ਉਹਦੇ ਬੋਲ ਸਨ ਕਿ ਇਹ ਜੋ ਗਨੀ ਖਾਨ ਨੇ, ਨਬੀ ਖਾਨ ਨੇ, ਇਹ ਸਾਡੇ ਫਰਜ਼ੰਦ ਨੇ। ਇਹ ਜਦੋਂ ਪਾਵਨ ਬਚਨ ਉਹ ਆਪਣੇ ਘਰ ਆਉਂਦੇ ਨੇ ਤੇ ਘਰ ਆਣ ਕੇ ਆਪਣੇ ਘਰ ਪਰਿਵਾਰ ਵਿੱਚ ਬੈਠਦੇ ਨੇ ਨਾ, ਤੇ ਘਰ ਪਰਿਵਾਰ ਵਿੱਚ ਆਣ ਕੇ ਬੈਠ ਕੇ ਕਹਿੰਦੇ ਨੇ ਵੀ ਦੇਖੋ ਗੁਰੂ ਨੇ ਕਿੰਨਾ ਮਾਣ ਦਿੱਤਾ ਸਾਨੂੰ ਕਿ ਸਾਨੂੰ ਉਹਨਾਂ ਨੇ ਆਪਣੇ ਪੁੱਤਰ ਕਹਿ ਕੇ ਸੰਬੋਧਨ ਕੀਤਾ।
ਅਸੀਂ ਨਿੱਕੀ ਜਿਹੀ ਸੇਵਾ ਕੀਤੀ ਹੈ ਤੇ ਉਹਨਾਂ ਨੇ ਸਾਨੂੰ ਆਪਣੇ ਪੁੱਤਰ ਹੋਣ ਦਾ ਮਾਣ ਦੇ ਦਿੱਤਾ ਹੈ। ਕਹਿੰਦੇ ਇਹ ਗੱਲ ਜਦੋਂ ਭਾਈ ਗਨੀ ਖਾਨ, ਨਬੀ ਖਾਨ ਤਿੰਨਾਂ ਦੇ ਘਰ ਇੱਕ ਛੋਟੀ ਜਿਹੀ ਬੱਚੀ ਭਾਈ ਗਨੀ ਖਾਨ ਦੀ ਖੇਡ ਰਹੀ ਹੈ, ਉਮਰ ਉਹਦੀ ਅਜੇ ਬਹੁਤ ਨਿਆਣੀ ਹੈ, ਬੀਬੀ ਰਜਨੀ ਉਹਦਾ ਨਾਂ। ਜਦੋਂ ਉਹਨੇ ਇਹ ਪਾਵਨ ਬਚਨ ਸੁਣੇ ਆਪਣੇ ਪਿਤਾ ਦੇ ਪਾਸੋਂ, ਉਹ ਲਿਖਿਆ ਹੋਇਆ ਹੁਕਮਨਾਮਾ ਫੜ ਕੇ ਉਹਨੂੰ ਚੁੰਮਣ ਲੱਗੀ ਹੈ ਤੇ ਉੱਚੀ ਉੱਚੀ ਨੱਚਣ ਲੱਗ ਜਾਂਦੀ ਹੈ, ਟੱਪਦੀ ਹੈ ਤੇ ਟੱਪਦਿਆਂ ਹੋਇਆਂ ਇਹ ਗੱਲ ਕਹਿੰਦੀ ਹੈ ਵੀ ਪਿਤਾ ਜੀ, ਜੇ ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪੁੱਤਰ ਹੋ ਤੇ ਮੈਂ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਪੋਤੀ ਹੋਈ ਨਾ, ਵੀ ਜੇ ਤੁਸੀਂ ਪੁੱਤਰ ਹੋਏ ਤੇ ਮੈਂ ਤੇ ਉਹਨਾਂ ਦੀ ਪੋਤਰੀ ਹੋ ਗਈ। ਮੈਂ ਤੇ ਕੋਈ ਵੀ ਸੇਵਾ ਨਹੀਂ ਕੀਤੀ, ਪਰ ਫਿਰ ਵੀ ਉਹਨਾਂ ਨੇ ਮੈਨੂੰ ਆਪਣੀ ਪੋਤਰੀ ਬਣਾ ਕੇ ਕਿੰਨਾ ਮਾਣ ਦਿੱਤਾ ਹੈ। ਡਾਕਟਰ ਬਲਬੀਰ ਸਿੰਘ ਇਸ ਘਟਨਾ ਨੂੰ ਲਿਖਦਿਆਂ ਹੋਇਆਂ ਲਿਖਦੇ ਨੇ, ਕਹਿੰਦੇ ਨੇ ਉਹ ਉੱਚੀ ਉੱਚੀ ਰੌਲਾ ਪਾਉਂਦੀ ਹੈ, ਮੈਂ ਪੋਤੀ, ਮੈਂ ਪੋਤੀ, ਮੈਂ ਆਬਦਾਰ, ਮੈਂ ਮੋਤੀ। ਕਹਿੰਦੀ ਮੈਂ ਤੇ ਉਹ ਮੋਤੀ ਬਣ ਗਈ ਹਾਂ ਜਿਹਦੀ ਦੁਨੀਆ ਦੇ ਉੱਤੇ ਕੋਈ ਕੀਮਤ ਨਹੀਂ ਹੋ ਸਕਦੀ। ਤੇ ਜੇ ਅਸੀਂ ਇਹਨਾਂ ਮੋਤੀਆਂ ਦੀ ਕੀਮਤ ਅਦਾ ਕਰਨ ਚਲੇ ਜਾਈਏ ਨਾ, ਵੀ ਮੋਤੀਆਂ ਦੀ ਕੀਮਤ ਪਾਉਣ ਚਲੇ ਜਾਈਏ, ਇਹ ਜਿਹੜੇ ਮੋਤੀ ਨੇ ਨਾ, ਇੱਕ ਤੇ ਕਿਹਾ ਜਾਂਦਾ ਲਾਲ ਵੈਸੇ ਹੀ ਬੜਾ ਕੀਮਤੀ ਹੁੰਦਾ ਹੈ, ਪਰ ਲਾਲ ਜਿਹੜਾ ਹੈ, ਉਹਦੀ ਕਹਿੰਦੇ ਹੋਰ ਵੀ ਜ਼ਿਆਦਾ ਕੀਮਤ ਉਦੋਂ ਤੈਅ ਹੋ ਜਾਂਦੀ ਹੈ ਜਦੋਂ ਲਾਲ ਆਪਣੇ ਮਾਂ-ਪਿਓ ਦੀ ਇੱਜ਼ਤ ਨੂੰ ਹੋਰ ਚਾਰ ਚੰਨ ਲਾਉਣ ਵਾਲੇ ਰਾਹ ਤੇ ਤੁਰ ਪੈਂਦਾ ਹੈ। ਇਹਨਾਂ ਨੇ ਸਾਡੇ ਸਿਰ ਉੱਚੇ ਕਰਨੇ ਨੇ ਜੇ ਅਸੀਂ ਇਹਨਾਂ ਨੂੰ ਇਹਨਾਂ ਰਾਹਾਂ ਦੇ ਉੱਤੇ ਤੋਰਨ ਵਿੱਚ ਕਾਮਯਾਬ ਹੋ ਗਏ। ਇਹ ਸਾਰੇ ਸਮੇਤ ਸਾਡੇ, ਅਸੀਂ ਸਾਰੇ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਬੱਚੇ ਹਾਂ, ਫਰਜ਼ੰਦ ਹਾਂ। ਤੇ ਜੇ ਅਸੀਂ ਉਹਨਾਂ ਦੇ ਬੱਚੇ ਹਾਂ ਨਾ, ਅਸੀਂ ਉਹਨਾਂ ਬੱਚਿਆਂ ਦੇ ਵਾਂਗ ਬਣ ਕੇ ਹੀ ਸੰਸਾਰ ਅੰਦਰ ਵਿਚਰਨਾ ਹੈ। ਮੈਂ ਦੋ ਗੱਲਾਂ ਕਰਕੇ ਖਿਮਾ ਮੰਗ ਲੈਣੀ ਹੈ। ਇੱਕ ਤੇ ਸਾਰੇ ਸਟਾਫ ਨੂੰ ਮੈਂ ਵਧਾਈ ਦਿੰਦਾ, ਕਿਉਂਕਿ ਅਸੀਂ ਬੜੇ ਚਿਰਾਂ ਤੋਂ ਇਸ ਮੁਹਿੰਮ ਦੇ ਵਿੱਚ ਆ ਕਿ ਬੱਚਿਆਂ ਨੂੰ ਗੁਰੂ ਨਾਲ ਜੋੜਿਆ ਜਾਵੇ। ਤੇ ਇੱਕ ਗੱਲ ਦਾ ਖਿਆਲ ਰੱਖਿਓ ਕਿ ਇਸ ਸਕੂਲ ਦੇ ਅੰਦਰ ਬੱਚਿਆਂ ਨੂੰ ਅਜਿਹੀ ਸਿੱਖਿਆ ਦਿੱਤੀ ਜਾਂਦੀ ਹੈ ਕਿ ਜੇ ਬੱਚਿਆਂ ਦਾ ਤੁਸੀਂ ਐਜੂਕੇਸ਼ਨ ਦਾ ਮੁਕਾਬਲਾ ਕਿਸੇ ਸਕੂਲੇ ਜਾ ਕੇ ਕਰ ਲਓ, ਤੇ ਸਾਡੇ ਸਕੂਲੋਂ ਪੜ੍ਹੇ ਹੋਏ ਬੱਚੇ ਕਿਸੇ ਸਕੂਲ ਦੇ ਬੱਚੇ ਦੇ ਇਉਂ ਕਹਿ ਲਓ ਕਿ ਲਾਗੇ ਚਾਗੇ ਨਹੀਂ, ਬਲਕਿ ਸਭ ਤੋਂ ਉੱਚੇ ਉੱਠ ਕੇ ਤੁਹਾਨੂੰ ਦੱਸਣਗੇ। ਇਹਨਾਂ ਦਾ ਮੁਕਾਬਲਾ ਕਿਤੇ ਨਹੀਂ ਐਜੂਕੇਸ਼ਨ ਦੇ ਆਧਾਰ ਤੇ। ਤੇ ਜੇ ਇਹੋ ਹੀ ਬੱਚੇ ਜੇ ਸਾਡੇ ਕੋਲ ਪੰਜਵੀਂ ਕਲਾਸ ਤੱਕ ਨੇ, ਜੇ ਪਰਮਾਤਮਾ ਨੇ ਕਿਰਪਾ ਕੀਤੀ ਸਾਡੇ ਕੋਲ 10ਵੀਂ ਤੇ ਪਲੱਸ 2 ਤੱਕ ਇਹ ਬੱਚੇ ਰਹਿਣ, ਤੇ ਇਹ ਬੱਚਿਆਂ ਨੂੰ ਅਸੀਂ ਏਦਾਂ ਦੇ ਬਣਾ ਦਿਆਂਗੇ ਕਿ ਇਹ ਡੀਸੀ, ਐਸਐਸਪੀ ਤੇ ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਕੇ ਜਦੋਂ ਗੋਲ ਦਮਾਲੇ ਸਜਾ ਕੇ ਗੁਰੂ ਕੇ ਬਾਣੇ ਦੇ ਅੰਦਰ ਉਹਨਾਂ ਅਹੁਦਿਆਂ ਤੇ ਬੈਠ ਕੇ ਇਨਸਾਫ ਕਰਨਗੇ ਨਾ, ਧਰਮ ਦੀ ਕਿਰਤ ਕਰਦਿਆਂ ਹੋਇਆਂ ਜਦੋਂ ਏਦਾਂ ਦੇ ਸੰਸਾਰ ਅੰਦਰ ਕਾਰਜ ਕਰਨਗੇ, ਉਦੋਂ ਵਾਕਈ ਪਤਾ ਲੱਗੇਗਾ ਵੀ ਨਹੀਂ, ਇਹ ਮਾਈਟੀ ਖਾਲਸਾ ਵਰਲਡ ਸਕੂਲ ਤੋਂ ਪੜ੍ਹਿਆ ਹੋਇਆ ਬੱਚਾ ਹੈ, ਇਹਨੂੰ ਤਰਾਸ਼ਣ ਵਾਲਾ ਕੋਈ ਟੀਚਰ ਨਹੀਂ ਹੈ, ਉਹ ਗੁਰੂ ਹੈ।
ਕਿਉਂਕਿ ਇਹੋ ਜਿਹੀ ਸੋਚ ਗੁਰੂ ਨੇ ਇਹਨਾਂ ਦੇ ਅੰਦਰ ਭਰੀ ਹੈ। ਇਸ ਕਰਕੇ ਸਭਨਾਂ ਨੇ ਅਰਦਾਸ ਵੀ ਕਰਨੀ ਹੈ ਤੇ ਇੱਕ ਬੇਨਤੀ ਕਰਨੀ ਹੈ ਕਿ ਯਤਨ ਕਰਿਓ, ਸਾਥ ਦਿਓ, ਤਾਂ ਕਿ ਅਸੀਂ ਇਦਾਂ ਦੇ ਸਕੂਲ ਉਸਾਰ ਸਕੀਏ, ਇਹਨੂੰ ਹੋਰ ਉਚਾਈਆਂ ਤੇ ਲੈ ਕੇ ਜਾ ਸਕੀਏ, ਤਾਂ ਕਿ ਇਹ ਬੱਚੇ ਗੁਰੂ ਨਾਲ ਵੀ ਜੁੜਨ, ਉੱਚੇ ਅਹੁਦਿਆਂ ਤੇ ਵੀ ਪਹੁੰਚਣ ਤੇ ਸਾਡਾ ਤੇ ਸਾਡੇ ਗੁਰੂ ਦਾ ਨਾਮ ਰੌਸ਼ਨ ਕਰਨ। ਤਾਂ ਹੀ ਅਸੀਂ ਸਿੱਖੀ ਦੀ ਫੁਲਵਾੜੀ ਨੂੰ ਮਹਿਕਾ ਸਕਦੇ ਹਾਂ। ਸਮਾਂ ਬਹੁਤ ਹੈ, ਬੋਲਣ ਵਾਸਤੇ ਵੀ ਬਹੁਤ ਕੁਝ, ਪਰ ਇੱਕ ਗੱਲ ਕਿ ਜੋ ਕੁਝ ਬੱਚਿਆਂ ਨੇ ਦੱਸਿਆ ਤੇ ਜੋ ਇਹ ਰਿਜ਼ਲਟ ਨਿਕਲਦਾ, ਇਹੋ ਜਿਹੇ ਰਿਜ਼ਲਟ 5-5, 7-7 ਲੱਖ ਲਾ ਕੇ ਜਿਹੜੇ ਵੱਡੇ ਵੱਡੇ ਸਮਾਗਮ ਕੀਤੇ ਜਾਂਦੇ ਨੇ ਨਾ, ਉਹਨਾਂ ਚੋਂ ਇਹ ਰਿਜ਼ਲਟ ਨਹੀਂ ਜੇ ਨਿਕਲ ਸਕਦਾ। ਕਦੇ ਦੇਖਿਓ, ਇਹ ਬੜੀਆਂ ਬੜੀਆਂ, ਕਿਉਂਕਿ ਕੈਨੇਡਾ, ਇੰਗਲੈਂਡ ਵਰਗੀਆਂ ਸਟੇਜਾਂ ਦੇ ਉੱਤੇ ਉੱਥੋਂ ਦੇ ਵਿੱਚ ਵਿਚਰ ਕੇ ਅਸੀਂ ਕਥਾ ਵਿਚਾਰਾਂ ਕਰਕੇ ਆਉਂਦੇ ਹਾਂ, ਸਾਨੂੰ ਪਤਾ ਹੈ। ਪਰ ਜੋ ਰਿਜ਼ਲਟ ਇਹਨਾਂ ਥਾਵਾਂ ਤੋਂ ਨਿਕਲਦੇ, ਉਹਨਾਂ ਹੋਰ ਕਿਤੋਂ ਨਹੀਂ। ਇਸ ਕਰਕੇ ਯਤਨ ਕਰੀਏ, ਇਹਨਾਂ ਦਾ ਸਾਥ ਦਈਏ ਤੇ ਸਾਥ ਦੇ ਕੇ ਜੋ ਵੀ ਇਹ ਪ੍ਰੋਗਰਾਮ ਉਲੀਕਣ, ਕਿਉਂਕਿ ਅਸੀਂ ਉਲੀਕ ਰਹੇ ਹਾਂ, ਸਤਿਗੁਰੂ ਕਿਰਪਾ ਕਰਨ ਕਿ ਆਪ ਅੰਗ ਸੰਗ ਸਹਾਈ ਹੋ ਕੇ ਸਾਡੇ ਦੁਆਰਾ ਉਲੀਕੇ ਹੋਏ ਪ੍ਰੋਗਰਾਮ ਸਿਰੇ ਚੜ੍ਹਨ ਤੇ ਅਸੀਂ ਇਸ ਸਕੂਲ ਨੂੰ ਹੋਰ ਉਚਾਈਆਂ ਤੇ ਲੈ ਕੇ ਜਾਈਏ ਤੇ ਸਿੱਖੀ ਦੀ ਫੁਲਵਾੜੀ ਨੂੰ ਇਸੇ ਤਰ੍ਹਾਂ ਮਹਿਕਾਉਂਦੇ ਰਹੀਏ। ਸੋ ਹੁਣ ਬੜੇ ਪਿਆਰ ਦੇ ਨਾਲ, ਕਿਉਂਕਿ ਸਮਾਂ ਬਹੁਤ ਹੋ ਚੁੱਕਾ ਹੈ, ਪਰ ਇੱਕ ਗੱਲ ਕਿ ਸਮਾਂ ਭਾਵੇਂ ਜਿੰਨਾ ਮਰਜ਼ੀ ਹੋ ਜਾਏ, ਸਾਡੇ ਬੱਚੇ ਸਾਨੂੰ ਗੁਰੂ ਕੀਆਂ ਬਾਤਾਂ ਪਾ ਰਹੇ ਹੋਣ, ਉਦੋਂ ਸਮੇਂ ਦੀ ਪਰਵਾਹ ਨਹੀਂ ਕਰੀਦੀ। ਬੜਿਆਂ ਨੂੰ ਭੁੱਖ ਲੱਗੀ ਹੋਏਗੀ, ਪਰ ਜਿੰਨੇ ਸਾਰੇ ਟੀਚਰ ਇੱਥੇ ਤੁਰੇ ਫਿਰਦੇ ਨੇ, ਤੁਹਾਨੂੰ ਦਿਸ ਰਹੇ ਨੇ, ਇਹਨਾਂ ਨੇ ਸਵੇਰ ਦੀ ਚਾਹ ਹੀ ਪੀਤੀ ਹੈ, ਰੋਟੀ ਕਿਸੇ ਨੇ ਨਹੀਂ ਖਾਧੀ। ਭੁੱਖੇ ਇਸ ਕਾਰਜ ਤੇ ਲੱਗੇ ਨੇ ਕਿ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਿਜਦਾ ਕਰਵਾਉਣਾ ਹੈ ਤੇ ਕਰਵਾਉਣਾ ਕਿਵੇਂ ਹੈ? ਉਹਨਾਂ ਬੱਚਿਆਂ ਕੋਲੋਂ ਕਰਵਾਉਣਾ ਜਿਹੜੇ ਸਾਹਿਬਜ਼ਾਦਿਆਂ ਦੀ ਉਮਰਾਂ ਦੇ ਹਾਣ ਦੇ ਨੇ। ਸੋ ਇਹਨਾਂ ਚੀਜ਼ਾਂ ਨੂੰ ਅਸੀਂ ਨਜ਼ਰਅੰਦਾਜ਼ ਕਰਨਾ ਵੀ ਅਸੀਂ ਭੁੱਖੇ ਹਾਂ ਜੀ, ਸਾਨੂੰ ਗਰਮੀ ਲੱਗ ਰਹੀ ਹੈ, ਸਮਾਂ ਵੱਧ ਹੋ ਗਿਆ। ਸਮਾਂ ਨਹੀਂ, ਅਸੀਂ ਉਹਨਾਂ ਚੀਜ਼ਾਂ ਨੂੰ ਯਾਦ ਕਰਨਾ ਕਿ ਠੰਡੇ ਬੁਰਜ 3 ਦਿਨ ਕੈਦ ਰਹੇ ਨੇ ਉਹ। ਤੇ ਜੇ ਅਸੀਂ ਇੱਕ ਦਿਨ ਬਗੈਰ ਪ੍ਰਸ਼ਾਦਾ ਛਕੇ ਵੀ ਬੈਠ ਜਾਵਾਂਗੇ ਨਾ, ਇਹ ਸਾਡਾ ਦਿਨ ਲੇਖੇ ਲੱਗਣਾ ਹੈ, ਪ੍ਰਵਾਨ ਚੜ੍ਹਨਾ ਹੈ। ਮਾਤਾ ਗੁਜਰ ਕੌਰ ਦੇ ਉਹਨਾਂ ਚਰਨਾਂ ਤੋਂ ਨਿਛਾਵਰ ਕਰ ਦਈਏ ਸਮਾਂ ਜਿਹੜਾ ਅਸੀਂ ਇੱਥੇ ਬੈਠ ਕੇ ਬਤੀਤ ਕਰ ਰਹੇ, ਉਹਦੀਆਂ ਹਾਜ਼ਰੀਆਂ ਉੱਥੇ ਲੱਗ ਰਹੀਆਂ ਜੇ ਅਸੀਂ ਇੱਥੇ ਬੈਠੇ ਹੋਏ ਹਾਂ। ਸੋ ਆਓ ਬੜੇ ਪਿਆਰ ਦੇ ਨਾਲ, ਕਿਉਂਕਿ ਬੱਚਿਆਂ ਨੇ ਇੱਕੋ ਹੀ ਐਕਟ ਨਿੱਕਾ ਜਿਹਾ ਰਹਿ ਗਿਆ, ਉਹ ਪੇਸ਼ ਕਰਕੇ ਉਹਨਾਂ ਸਾਹਿਬਜ਼ਾਦਿਆਂ ਨੂੰ ਸਿਜਦੇ ਕਰਨੇ ਨੇ ਤੇ ਮਗਰੋਂ ਇਹਨਾਂ ਪਾਵਨ ਪਵਿੱਤਰ ਸਾਹਿਬਜ਼ਾਦਿਆਂ ਦੀ ਤਰ੍ਹਾਂ ਸਜੇ ਹੋਏ ਭੁਜੰਗੀ ਖਾਲਸਿਆਂ ਨੂੰ ਸਨਮਾਨ ਕੀਤਾ ਜਾਣਾ ਹੈ। ਤੇ ਸਾਰੇ ਜਣੇ ਬੜੇ ਪਿਆਰ ਦੇ ਨਾਲ ਇਸੇ ਪ੍ਰਕਾਰ ਬੈਠ ਕੇ ਉਹਨਾਂ ਨੂੰ ਸਨਮਾਨ ਲੈਂਦਿਆਂ ਵੀ ਦੇਖਿਓ, ਤਾਂ ਕਿ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਹੋ ਚੁੱਕੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੁਝਾਰ ਨੂੰ, ਕੇਸਰੀ ਪ੍ਰਣਾਮ ਹੈ। ਦੀ ਦੀਵਾਰ ਨੂੰ।
ਮੇਰੇ ਨਾਲ ਬੋਲਿਓ ਸਾਰੇ, ਮੇਰੇ ਨਾਲ। ਮਾਪੇ ਵੀ ਸਾਥ ਦਿਓ ਕਿਰਪਾ ਕਰਕੇ। ਬੱਚੇ ਧਿਆਨ ਦਿਓ, ਮੇਰੇ ਨਾਲ ਬੋਲਿਓ, ਮੈਂ ਬੋਲਾਂਗਾ ਫਿਰ ਬੋਲਣਾ ਸਾਰਿਆਂ ਨੇ। ਆਰਾਮ ਨਾਲ, ਆਰਾਮ ਨਾਲ। ਮਾਪੇ ਵੀ ਸਾਰੇ ਸਾਥ ਦਿਓ ਪਲੀਜ਼, ਵੀਡੀਓ ਬਣਨੀ ਹੈ। ਅਜੀਤ ਤੇ ਜੁਝਾਰ ਨੂੰ, ਅਜੀਤ ਤੇ ਜੁਝਾਰ ਨੂੰ, ਸਰਹੰਦ ਦੀ ਦੀਵਾਰ ਨੂੰ, ਸਰਹੰਦ ਦੀ ਦੀਵਾਰ ਨੂੰ, ਅਜੀਤ ਤੇ ਜੁਝਾਰ ਨੂੰ, ਸਰਹੰਦ ਦੀ ਦੀਵਾਰ ਨੂੰ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਆਪ ਸਾਰੇ ਮਾਪਿਆਂ ਦਾ, ਜਿਨ੍ਹਾਂ ਨੇ ਬਹੁਤ ਸੋਹਣਾ ਸਾਥ ਦਿੱਤਾ ਤੇ ਬੜੇ ਲੰਬੇ ਸਮੇਂ ਤੋਂ ਤੁਸੀਂ ਬੈਠ ਕੇ ਸਮਾਗਮ ਦਾ ਇਤਿਹਾਸ ਦੀਆਂ ਵਿਚਾਰਾਂ ਸਾਰਿਆਂ ਨੇ ਸ਼ਰਵਣ ਕੀਤੀਆਂ। ਆਏ।